ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵੀਡੀਓ ਦੇ ਵਿੱਚ ਮੈਂ ਗੱਲਬਾਤ ਕਰਨੀ ਆ, ਕਾਫੀ ਨਿਸ਼ਾਨੀਆਂ ਵਾਲੀਆਂ ਜਿਹੜੀਆਂ ਫੋਟੋਆਂ ਨੇ ਕਿਸਾਨ ਵੀਰ ਉਹ ਭੇਜ ਰਹੇ, ਈਮੇਲ ਵਗੈਰਾ 'ਤੇ ਭੇਜ ਰਹੇ ਆ, ਜਾਂ ਆਪਾਂ ਜਿਹੜੀ ਵੀਡੀਓ ਪਾਉਂਦੇ ਉਹਦੇ ਥੱਲੇ ਫੇਸਬੁੱਕ ਪੇਜ ਦੇ ਉੱਤੇ ਥੱਲੇ ਕਮੈਂਟਾਂ ਦੇ ਵਿੱਚ ਭੇਜ ਦਿੰਦੇ ਆ। ਤਾਂ ਕਾਫੀ ਜ਼ਿਆਦਾ ਇਹ ਨਿਸ਼ਾਨੀਆਂ ਨਜ਼ਰ ਆ ਰਹੀਆਂ ਅਤੇ ਇਹ ਰੋਗ ਆ ਜਿਹੜਾ ਵੱਡੇ ਪੱਧਰ 'ਤੇ ਫਸਲ ਦਾ ਨੁਕਸਾਨ ਵੀ ਕਰ ਸਕਦਾ ਹੁੰਦਾ, ਜਿਹੜੀ ਆਪਾਂ ਬਲਾਸਟ ਜਾਂ ਭਰੜ ਰੋਗ ਕਹਿ ਦਿੰਦੇ ਹਾਂ। ਪੱਤਿਆਂ 'ਤੇ ਖਾਸ ਤੌਰ 'ਤੇ ਤੱਕਲਿਆਂ ਵਰਗੇ ਨਾ ਧੱਬੇ ਜਿਹੇ ਪੈ ਜਾਂਦੇ ਆ, ਵਿਚਾਲਿਓਂ ਸਲੇਟੀ ਰੰਗ ਦੇ ਅਤੇ ਸਾਈਡਾਂ ਦੇ ਉੱਤੋਂ ਭੂਰੇ ਲਾਲ ਰੰਗ ਦੇ ਹੁੰਦੇ ਆ। ਵਿਚਾਲਿਓਂ ਤੁਹਾਨੂੰ ਚਿੱਟੇ ਜਿਹੇ ਵੀ ਨਜ਼ਰ ਆਉਂਦੇ, ਜਿਵੇਂ ਚਟਾਕ ਜਿਹਾ ਪਿਆ ਹੁੰਦਾ। ਫਸਲ ਦੇ ਜਦੋਂ ਪੂਰਾ ਐਨ ਫੋਟ ਕਰ ਲੈਂਦੀ ਫਸਲ ਅਤੇ ਮੌਸਮ ਦੇ ਵਿੱਚ ਵਿਗਾੜ ਹੋਵੇ, ਜਿਸ ਤਰ੍ਹਾਂ ਬਹੁਤ ਜ਼ਿਆਦਾ ਹਵਾ ਦੇ ਵਿੱਚ ਨਮੀ ਜਾਂ ਗਰਮੈਸ਼ ਬਣੀ ਰਹਿੰਦੀ ਹੈ, ਰੁਕ ਰੁਕ ਕੇ ਮੀਂਹ ਪੈਣੇ, ਉਦੋਂ ਇਹ ਨਿਸ਼ਾਨੀਆਂ ਨਜ਼ਰ ਆਉਂਦੀਆਂ। ਬਾਸਮਤੀ 'ਤੇ ਇਹਦਾ ਰੋਗ ਦਾ ਹਮਲਾ ਵੱਧ ਹੁੰਦਾ, ਪਰ ਹੁਣ ਝੋਨੇ 'ਤੇ ਵੀ ਕਾਫੀ ਵੱਡੇ ਪੱਧਰ 'ਤੇ ਇਸ ਦਾ ਹਮਲਾ ਹੋਣ ਲੱਗ ਪਿਆ। ਇਹਦੇ ਵਿੱਚ ਕੀ ਹੈ, ਪੱਤਿਆਂ 'ਤੇ ਵੀ ਰੋਗ ਆਉਂਦਾ, ਉਦੋਂ ਬਾਅਦ ਮੁੰਜਰਾਂ 'ਤੇ ਹਮਲਾ ਕਰਦਾ। ਜਿਹੜੇ ਮੁੰਜਰਾਂ ਨੇ ਉਹਨਾਂ ਦੀ ਗਰਦਨ 'ਤੇ ਜਿਹੜੇ ਕਾਲੇ ਰੰਗ ਦਾ ਧੱਬਾ ਪੈ ਜਾਂਦਾ। ਉਦੋਂ ਬਾਅਦ ਕਿਉਂਕਿ ਉਹ ਜਿਹੜਾ ਗਰਦਨ 'ਤੇ ਪੈਂਦਾ ਕਰਕੇ ਇਹਨੂੰ ਕੰਡੀ ਰੋਗ ਆਪਾਂ ਕਹਿ ਦਿੰਦੇ ਜਾਂ ਗਰਦਨ ਮਰੋੜ ਕਹਿ ਦਿੰਦੇ ਹਾਂ। ਅਤੇ ਸਿੱਟੇ ਆ ਜਿਹੜੇ ਉਹ ਗਲ ਕੇ ਲਮਕ ਜਾਂਦੇ ਆ, ਝਾੜ ਕਾਫੀ ਘੱਟ ਜਾਂਦਾ ਕਿਉਂਕਿ ਮੁੰਜਰ ਹਲਕੀ ਪੈ ਜਾਂਦੀ, ਦਾਣੇ ਬਣਦੇ ਨਹੀਂ ਹੈ। ਜਿੱਥੇ ਜ਼ਿਆਦਾ ਨਾਈਟ੍ਰੋਜਨ ਖਾਦ ਆਪਾਂ ਵਰਤਦੇ ਹਾਂ, ਉੱਥੇ ਇਹ ਬਿਮਾਰੀ ਆਉਣ ਦੇ ਚਾਂਸ ਵੱਧ ਰਹਿੰਦੇ ਆ। ਅਤੇ ਇਹ ਬਿਮਾਰੀ ਦੇ ਜੀਵਾਣੂ ਆ ਜਿਹੜੇ ਬੀਜ, ਫਸਲਾਂ ਦੀ ਰਹਿੰਦ ਖੂੰਹਦ ਵਿੱਚ ਜਿਹੜੇ ਹੈਗੇ ਆ, ਜੇ ਆਪਾਂ ਉਹਨੂੰ ਕੰਟਰੋਲ ਸਮੇਂ ਸਿਰ ਨਹੀਂ ਕਰਦੇ ਜਾਂ ਆਪਾਂ ਵਾਹਣ ਸੁੱਕਾ ਨਹੀਂ ਪੱਟਦੇ, ਉਹਦੇ ਵਿੱਚ ਕਾਫੀ ਸਮੱਸਿਆ ਆ ਸਕਦੀ ਆ। ਤਾਂ ਇਹਦੇ ਛਿੜਕਾਅ ਬਾਰੇ ਵੀ ਉਹੀ ਆ, ਮੈਂ ਪਹਿਲਾਂ ਪਹਿਲਾਂ ਜਿਹੜੀਆਂ ਵਾਰ-ਵਾਰ ਬੇਨਤੀਆਂ ਕਰਦੇ ਨਾ ਕਿ ਇਹ ਰੋਗ ਨੂੰ ਰੋਕਥਾਮ ਕਰਨ ਵਾਸਤੇ ਫਸਲ ਦੇ ਗੋਭ 'ਚ ਜਦੋਂ ਆਉਂਦੀ ਹੈ ਅਤੇ ਮੁੰਜਰਾਂ ਨਿਕਲਣ ਵੇਲੇ, ਇੱਕ ਵਾਰੀ ਫਸਲ ਜਦੋਂ ਗੋਭ 'ਚ ਆ ਗਈ ਪੂਰੀ ਅਤੇ ਉਦੋਂ ਬਾਅਦ 10-12 ਦਿਨ 'ਤੇ ਮੁੰਜਰਾਂ ਨਿਕਲਣ ਵੇਲੇ ਜਿਹੜੇ ਛਿੜਕਾਅ ਉੱਲੀ ਨਾਸ਼ਕ, ਜਿਹਦੇ ਵਿੱਚ ਐਮੀਸਟਾਰ ਟੋਪ 200 ml ਪ੍ਰਤੀ ਏਕੜ ਜਾਂ ਜਨੇਬ ਇੰਡੋਫਿਲ Z78 500 gram ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਪਾ ਕੇ ਆਪਾਂ ਸਪਰੇਅ ਜਿਹੜੀ ਹੈਗੀ ਇਹਦੀ ਕਰ ਸਕਦੇ ਹਾਂ, ਫੇਰ ਕੰਟਰੋਲ ਹੋ ਜਾਂਦਾ। ਜੇ ਆਪਾਂ ਹੁਣ ਜਿਹੜੇ ਕਿਸਾਨ ਵੀਰ ਕਾਫੀ ਜਦੋਂ ਭੇਜਦੇ ਫੋਟੋਆਂ ਦਾ ਕਾਫੀ ਵੱਡੇ ਪੱਧਰ 'ਤੇ ਅਟੈਕ ਹੋਇਆ ਹੁੰਦਾ, ਤਾਂ ਉਹ ਸਟੇਜ ਦੇ ਉੱਤੇ ਜਾ ਕੇ ਕਾਫੀ ਫਸਲ ਦਾ ਨੁਕਸਾਨ ਕਰ ਦਿੰਦੇ ਆ। ਯੂਰੀਆ ਜਿਹੜੀ ਸਿਫਾਰਸ਼ ਅਨੁਸਾਰ ਪਾਉਣੀ ਚਾਹੀਦੀ। ਯੂਰੀਆ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ ਕਿ ਯੂਰੀਆ ਜਿਹੜੀ ਹੈਗੀ ਆ ਕਾਫੀ ਰੋਗਾਂ ਨੂੰ ਜਨਮ ਦਿੰਦੀ ਆ ਆਪਣੀਆਂ ਫਸਲਾਂ ਦੇ ਵਿੱਚ, ਅਤੇ ਪਾਣੀ ਨੂੰ ਬੜਾ ਤਰੀਕੇ ਨਾਲ ਲਾਉਣਾ ਚਾਹੀਦਾ। ਇਸ ਵਾਰ ਕਾਫੀ ਜਿਹੜਾ ਮੌਸਮ ਨੇ ਵੀ ਬੜਾ ਜਿਹੜਾ ਹੈਗਾ ਨੁਕਸਾਨ ਕਿਸਾਨ ਵੀਰਾਂ ਦਾ ਕੀਤਾ, ਅਤੇ ਅੱਗੇ ਵੀ ਮੈਂ ਇਹ ਬੇਨਤੀ ਕਰਦਾ ਕਿ ਜ਼ਰੂਰਤ ਅਨੁਸਾਰ ਤੁਸੀਂ ਸਪਰੇਅ ਕਰ ਲਿਓ ਜਿੱਥੇ ਨਿਸ਼ਾਨੀਆਂ ਨਜ਼ਰ ਆਉਂਦੀਆਂ ਨੇ।
ਖੇਤਾਂ ਦੇ ਆਲੇ ਦੁਆਲੇ ਜਿਹੜੇ ਹੈਗੇ ਆ ਰਹਿੰਦ ਖੂੰਹਦ ਨਹੀਂ ਆਪਾਂ ਨੂੰ ਵੱਟਾਂ ਬੰਨੇ ਸਾਫ਼ ਹੋਣੇ ਚਾਹੀਦੇ ਆ ਅਤੇ ਜਦੋਂ ਮੀਂਹਾਂ ਵਾਲੀ ਰੁੱਤ ਹੁੰਦੀ ਤਾਂ ਘਾਹ ਫੂਸ ਜਿਹੜਾ ਹੈਗਾ ਜ਼ਿਆਦਾ ਹੋ ਜਾਂਦਾ। ਤਾਂ ਇਸ ਰੋਗ ਤੋਂ ਕਿਸਾਨ ਵੀਰ ਸਾਵਧਾਨ ਰਹਿਣ। Blast, collar blast, neck blast, leaf blast, ਬੂਟੇ ਦੇ ਸਾਰੇ ਹਿੱਸਿਆਂ 'ਤੇ ਜਿਹੜਾ ਰੋਗ ਆ ਹਮਲਾ ਕਰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।